ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦੇ ਮਾਮਲੇ ਦੀ, ਉਸ ਵੱਡੀ ਖਬਰ ਬਾਰੇ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ ਦੋਸਤੋ, ਪੰਜਾਬ ਹਰਿਆਣਾ High court ਨੇ ਇਸ ਮਾਮਲੇ ਨੂੰ ਲੈ ਕੇ ਆਪਣੀ ਕਮਰ ਕੱਸ ਲਈ ਹੈ। ਨਾ ਸਿਰਫ ਸਰਕਾਰੀ ਮੁਲਾਜ਼ਮਾਂ ਸਗੋਂ ਸੜਕ ਦੇ ਠੇਕੇਦਾਰ ਅਤੇ ਨਿੱਜੀ ਹਸਪਤਾਲ ਤੱਕ ਨੋਟਿਸ ਜਾਰੀ ਕੀਤੇ ਗਏ ਹਨ। ਅਦਾਲਤ ਨੇ ਸਾਫ਼ ਕਿਹਾ ਹੈ, ਜਵਾਬ ਦਿਓ, ਨਹੀਂ ਤਾਂ ਕਾਰਵਾਈ ਲਈ ਤਿਆਰ ਰਹੋ। ਦੋ ਦਿਨਾਂ ਦਾ ਸਮਾਂ ਦਿੱਤਾ ਹੈ। ਦੋਸਤੋ, ਸਤਾਈ ਸਤੰਬਰ ਦਾ ਦਿਨ ਪੰਜਾਬ ਲਈ ਇੱਕ ਦੁੱਖ ਦਾ ਹੀ ਦਿਨ ਬਣ ਗਿਆ। Rajvir Jawanda, ਉਹ ਗਾਇਕ ਜਿਸ ਦੀ ਆਵਾਜ਼ ਨਾਲ ਪੰਜਾਬ ਦੇ ਕੋਨੇ-ਕੋਨੇ 'ਚ ਖੁਸ਼ੀ ਗੂੰਜਦੀ ਸੀ, ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਬੱਦੀ ਇਲਾਕੇ ਨੇੜੇ ਉਸ ਦੀ ਗੱਡੀ ਦਾ ਐਕਸੀਡੈਂਟ ਹੋਇਆ। ਲੋਕ ਦੌੜ ਕੇ ਪਹੁੰਚੇ, ਕਿਸੇ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਕਿਸੇ ਨੇ ਆਪਣੇ ਹੱਥਾਂ ਨਾਲ ਉਸ ਨੂੰ ਉਠਾ ਕੇ ਨੇੜਲੇ ਹਸਪਤਾਲ ਪਹੁੰਚਾਇਆ। ਪਰ ਇੱਥੇ ਜੋ ਹੋਇਆ, ਉਹ ਦਿਲ ਹਿਲਾ ਦੇਣ ਵਾਲਾ ਸੀ। ਹਸਪਤਾਲ ਨੇ ਰਾਜਵੀਰ ਨੂੰ ਦਾਖਲ ਕਰਨ ਤੋਂ ਇਨਕਾਰ ਕਰ ਦਿੱਤਾ। ਇੱਕ ਪਟੀਸ਼ਨ ਅਦਾਲਤ 'ਚ ਦਾਇਰ ਹੋਈ, ਜਿਸ ਵਿੱਚ ਸਾਫ਼ ਲਿਖਿਆ ਹੋਇਆ, ਜੇਕਰ ਉਸ ਸਮੇਂ ਹਸਪਤਾਲ ਨੇ ਆਪਣਾ ਫਰਜ਼ ਨਿਭਾਇਆ ਹੁੰਦਾ ਤਾਂ ਰਾਜਵੀਰ ਦੀ ਜਾਨ ਬਚ ਸਕਦੀ ਸੀ। ਸੁਪਰੀਮ ਕੋਰਟ ਨੇ ਪਹਿਲਾਂ ਹੀ ਹੁਕਮ ਦਿੱਤੇ ਹੋਏ ਸਨ ਕਿ ਕਿਸੇ ਵੀ ਐਮਰਜੈਂਸੀ ਮਰੀਜ਼ ਨੂੰ ਦਾਖਲ ਕਰਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਫਿਰ ਵੀ ਇੱਥੇ ਇਹੀ ਗਲਤੀ ਹੋਈ। ਹੁਣ High court ਨੇ ਇਸ ਤੇ ਸਖਤ ਰਵੱਈਆ ਅਪਣਾਇਆ। ਸੀਨੀਅਰ ਵਕੀਲ ਮਨੀਤ ਸਿੰਘ ਵੱਲੋਂ ਦਾਇਰ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਨਾ ਸਿਰਫ ਹਸਪਤਾਲ ਨੂੰ ਸਗੋਂ ਕੇਂਦਰ ਸਰਕਾਰ, ਪੰਜਾਬ ਹਰਿਆਣਾ ਸਰਕਾਰ, ਚੰਡੀਗੜ੍ਹ ਪ੍ਰਸ਼ਾਸਨ ਤੇ ਐਨ ਐਮ ਸੀ ਨੂੰ ਨੋਟਿਸ ਜਾਰੀ ਕੀਤਾ। ਇੱਥੇ ਸਿਰਫ ਹਸਪਤਾਲ ਦੀ ਲਾਪਰਵਾਹੀ ਨਹੀਂ ਸੀ, ਜਿੱਥੇ ਹਾਦਸਾ ਹੋਇਆ ਉਹ ਸੜਕ ਦੀ ਹਾਲਤ ਵੀ ਬਹੁਤ ਮਾੜੀ ਸੀ। ਸੜਕ ਦੀ ਮੁਰੰਮਤ ਸਮੇਂ ਤੇ ਨਹੀਂ ਹੋਈ, ਜਗ੍ਹਾ ਜਗ੍ਹਾ ਤੇ ਖੱਡੇ ਸੀ, ਰੋਡ ਤੇ ਕੋਈ ਸਾਈਨ ਬੋਰਡ ਨਹੀਂ ਸੀ। ਸਰਕਾਰੀ ਇੰਜੀਨੀਅਰ ਅਤੇ ਠੇਕੇਦਾਰ ਨੂੰ ਕਈ ਵਾਰ ਨੋਟਿਸ ਜਾਰੀ ਕੀਤੇ ਗਏ, ਪਰ ਕਾਰਵਾਈ ਨਹੀਂ ਹੋਈ। ਹੁਣ High court ਨੇ ਪੀ ਡਬਲਿਊ ਡੀ ਵਿਭਾਗ ਤੇ ਸੜਕ ਠੇਕੇਦਾਰ ਤੋਂ ਦੋ ਦਿਨਾਂ ਦੇ ਅੰਦਰ ਜਵਾਬ ਮੰਗਿਆ ਹੈ। ਕਿਉਂ ਨਹੀਂ ਰੋਡ ਦੀ ਮੁਰੰਮਤ ਟਾਈਮ ਤੇ ਕੀਤੀ ਗਈ? ਕਿਉਂ ਇੱਕ ਜਾਨ ਸਿਸਟਮ ਦੀ ਲਾਪਰਵਾਹੀ ਕਾਰਨ ਗਈ? ਅਦਾਲਤ ਨੇ ਕਿਹਾ, ਇਹ ਮਾਮਲਾ ਸਿਰਫ Rajvir Jawanda ਦਾ ਨਹੀਂ, ਇਹ ਸਾਰੇ ਸਿਸਟਮ ਦੀ ਜ਼ਿੰਮੇਵਾਰੀ। ਇਹ ਨਿਯਮਾਂ ਦੀ ਕਮੀ ਨੂੰ ਬੇਨਕਾਬ ਕਰਦਾ ਹੈ। High court ਨੇ ਤਿੰਨ ਮੁੱਖ ਬਿੰਦੂਆਂ ਨੂੰ ਸਰਕਾਰ ਨੂੰ ਹੁਕਮ ਦਿੱਤੇ ਹਨ। ਟਰੋਮਾ ਕੇਅਰ ਨੈਟਵਰਕ ਬਣਾਓ, ਹਰ ਹਾਈਵੇ ਤੇ ਤੁਰੰਤ ਮੈਡੀਕਲ ਸਹਾਇਤਾ ਉਪਲਬਧ ਕਰੋ, ਕੋਈ ਵੀ ਹਸਪਤਾਲ ਐਮਰਜੈਂਸੀ ਮਰੀਜ਼ ਨੂੰ ਇਨਕਾਰ ਨਾ ਕਰ ਸਕੇ, ਸੜਕ ਸੁਰੱਖਿਆ ਲਈ ਸਖਤ ਮਾਪਦੰਡ ਬਣਾਓ, ਮੁਰੰਮਤ ਵਿੱਚ ਲਾਪਰਵਾਹੀ ਕਰਨ ਵਾਲੇ ਅਧਿਕਾਰੀ ਤੇ ਕਾਰਵਾਈ ਕਰੋ। ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਜੱਜ ਨੇ ਕਿਹਾ ਹੈ ਕਿ ਸਿਰਫ ਸਿੱਖ ਸਿੰਗਰ ਦੀ ਜਾਨ ਨਹੀਂ ਗਈ, ਇਹ ਪੰਜਾਬ ਦੀ ਆਵਾਜ਼ ਦੀ ਜਾਨ ਗਈ। ਸੋਸ਼ਲ ਮੀਡੀਆ ਤੇ ਲੋਕਾਂ ਨੇ High court ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਲੋਕ ਲਿਖ ਰਹੇ ਹਨ, ਹੁਣ ਸਿਰਫ ਹੁਣ ਇਨਸਾਫ ਮਿਲੇਗਾ। ਰਾਜਵੀਰ ਦੇ ਫੈਨਸ ਨੇ ਕਿਹਾ ਕਿ ਕੇਸ ਸਿਰਫ ਇੱਕ ਵਿਅਕਤੀ ਦਾ ਨਹੀਂ, ਇਹ ਸਿਹਤ ਪ੍ਰਣਾਲੀ ਵਿੱਚ ਸੁਧਾਰ ਲਿਆਉਣ ਦੀ ਲੜਾਈ ਹੈ। ਕਈ ਡਾਕਟਰ ਨੇ ਇਹ ਵੀ ਮੰਨਿਆ ਹੈ ਕਿ ਐਮਰਜੈਂਸੀ ਰੋਲਾਂ ਦੀ ਕਮੀ ਕਰਕੇ ਕਈ ਵਾਰ ਜਾਨਾਂ ਜਾਂਦੀਆਂ ਹਨ। ਜੇਕਰ ਇਸ ਤੋਂ ਸਬਕ ਲੈ ਕੇ ਨਿਯਮ ਬਣੇ ਤਾਂ ਰਾਜਵੀਰ ਲਈ ਸੱਚਾ ਇਨਸਾਫ ਹੋਵੇਗਾ। Rajvir Jawanda ਦਾ ਪਰਿਵਾਰ ਅਜੇ ਵੀ ਸਦਮੇ 'ਚ ਹੈ। ਉਸਦੀ ਮਾਂ ਤੇ ਪਤਨੀ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ, ਕਿਸੇ ਹੋਰ ਮਾਂ ਦਾ ਪੁੱਤ ਇਸ ਤਰ੍ਹਾਂ ਨਾ ਜਾਵੇ। ਉਹਨਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ, ਜੇ ਸੱਚ ਹੈ ਤਾਂ ਸਾਹਮਣੇ ਆਵੇ, ਜਿਹੜੇ ਦੋਸ਼ੀ ਹਨ ਉਹਨਾਂ ਨੂੰ ਸਜ਼ਾ ਮਿਲੇ। ਦੋਸਤੋ, ਇਹ ਮਾਮਲਾ ਇੱਕ ਹਾਦਸਾ ਨਹੀਂ, ਇੱਕ ਚੇਤਾਵਨੀ ਹੈ ਸਿਸਟਮ ਲਈ। ਅਸੀਂ ਸਾਰੇ ਚਾਹੁੰਦੇ ਹਾਂ ਕਿ ਕਿ ਰਾਜਵੀਰ ਵਰਗੀਆਂ ਹਸਤੀਆਂ ਨੂੰ ਇਨਸਾਫ ਮਿਲੇ। High court ਨੇ ਪਹਿਲਾ ਕਦਮ ਚੁੱਕ ਲਿਆ। ਹੁਣ ਵੇਖਣਾ ਇਹ ਹੈ ਕਿ ਸਰਕਾਰ ਤੇ ਹਸਪਤਾਲ ਵੱਲੋਂ ਕੀ ਜਵਾਬ ਆਉਂਦਾ ਹੈ। ਤੁਸੀਂ ਵੀ ਰਾਜਵੀਰ ਨੂੰ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਨੂੰ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕੀ High court ਤੋਂ ਇਨਸਾਫ ਮਿਲੇਗਾ? ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।